ਦੁਨੀਆ ਦੀ ਇੱਕੋ ਇੱਕ ਲੜਾਈ ਜਾਂ ਜੰਗ ਜਿਸ ਵਿੱਚ ਇੱਕ ਪਾਸੇ ਇਨਸਾਨ ਤੇ ਦੂਜੇ ਪਾਸੇ ਨਾ ਉੱਡਣ ਵਾਲੇ emu ਨਾਮਕ ਪੰਛੀ ਸੀ। ਦਰਅਸਲ ਗੱਲ ਸਾਲ ਉੱਨੀ ਸੌ ਬੱਤੀ ਦੀ ਹੈ, ਜਦੋਂ ਆਸਟ੍ਰੇਲੀਆ ਦੇਸ਼ ਦੇ ਕਿਸਾਨ ਇਹਨਾਂ ਪੰਛੀਆਂ ਤੋਂ ਬਹੁਤ ਪਰੇਸ਼ਾਨ ਹੋ ਗਏ ਸੀ। ਵੈਸੇ ਤਾਂ ਇਹ emu ਇੱਕ ਪੰਛੀ ਦੀ ਪ੍ਰਜਾਤੀ ਵਿੱਚ ਆਉਂਦੇ ਹਨ, ਪਰ ਇਹਨਾਂ ਦੀ ਲੰਬਾਈ ਛੇ ਤੋਂ ਸੱਤ ਫੁੱਟ ਤੱਕ ਹੋ ਜਾਂਦੀ ਹੈ ਤੇ ਇਹਨਾਂ ਦਾ ਵਜ਼ਨ ਵੀ ਕਾਫੀ ਹੋ ਜਾਂਦਾ ਹੈ, ਜਿਸ ਕਰਕੇ ਇਹ ਉੱਡ ਨਹੀਂ ਸਕਦੇ। ਹੁਣ ਉੱਥੋਂ ਦੇ ਕਿਸਾਨ ਬੜੀ ਹੀ ਮੁਸ਼ੱਕਤ ਦੇ ਨਾਲ ਆਪਣੀਆਂ ਫਸਲਾਂ ਨੂੰ ਤਿਆਰ ਕਰਦੇ ਸੀ, ਪਰ ਇਹ emu ਨਾਮਕ ਪੰਛੀ ਆਪਣੇ ਖਾਣੇ ਦੀ ਤਲਾਸ਼ ਵਿੱਚ ਇਹਨਾਂ ਸਾਰੀਆਂ ਫਸਲਾਂ ਨੂੰ ਬਰਬਾਦ ਕਰ ਦਿੰਦੇ ਸੀ। ਹੁਣ ਉੱਥੋਂ ਦੀ ਸਰਕਾਰ ਇਸ ਦੇ ਹੱਲ ਲਈ ਉੱਥੋਂ ਦੀ ਫੌਜ ਨੂੰ ਹਥਿਆਰ ਦੇ ਕੇ ਇਹਨਾਂ ਪੰਛੀਆਂ ਨੂੰ ਖਤਮ ਕਰਨ ਲਈ ਭੇਜ ਦਿੰਦੀ ਹੈ। ਇਹ ਲੜਾਈ ਲਗਭਗ ਇੱਕ ਮਹੀਨੇ ਤੱਕ ਚੱਲਦੀ ਹੈ। ਬੜੀ ਹੀ ਮੁਸ਼ਕਲ ਦੇ ਨਾਲ ਫੌਜ ਸਿਰਫ ਇੱਕ ਹਜ਼ਾਰ ਪੰਛੀਆਂ ਨੂੰ ਹੀ ਮਾਰ ਸਕੀ, ਕਿਉਂਕਿ ਇਹ ਪੰਛੀ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਦੌੜਦੇ ਸੀ ਤੇ ਨਾਲ ਹੀ ਇੰਨੀ ਸਪੀਡ ਉੱਤੇ ਹੀ ਮੁੜ ਜਾਂਦੇ ਸੀ, ਜਿਸ ਕਰਕੇ ਫੌਜ ਦੀਆਂ ਗੋਲੀਆਂ ਤੇ ਹਥਿਆਰਾਂ ਦਾ ਕਾਫੀ ਨੁਕਸਾਨ ਹੋ ਰਿਹਾ ਸੀ। ਇਸ ਕਰਕੇ ਆਸਟ੍ਰੇਲੀਆ ਦੀ ਸਰਕਾਰ ਇਸ ਲੜਾਈ ਨੂੰ ਤੁਰੰਤ ਬੰਦ ਕਰਵਾ ਦਿੰਦੀ ਹੈ ਤੇ ਨਾਲ ਹੀ ਇਹ ਪਹਿਲੀ ਲੜਾਈ ਬਣ ਜਾਂਦੀ ਹੈ ਜਿਸ ਵਿੱਚ ਇਨਸਾਨ ਹਾਰ ਜਾਂਦੇ ਨੇ ਤੇ ਪੰਛੀ ਜਿੱਤ ਜਾਂਦੇ ਨੇ।